ਕੀ ਗੱਲਬਾਤ ਹੋਈ ਆ?
ਹਾਂਜੀ।
ਕੀ ਗੱਲਬਾਤ ਹੋਈ ਇੱਥੇ?
ਭਾਜੀ, ਉਹ ਮੈਂ ਸਵੇਰੇ ਜਦੋਂ ਨੌਂ ਵਜੇ ਆਇਆ ਵਾਂ ਤੇ ਬੂਹਾ ਖੋਲ੍ਹਿਆ ਵਾ ਤੇ ਆਹ ਸ਼ੀਸ਼ਾ ਟੁੱਟਾ ਸੀ ਮੀਟ ਵਾਲੀ ਦੁਕਾਨ ਦਾ। ਮੁੜ ਕੇ ਫਿਰ ਮੈਂ ਉਹ ਦਵਾ ਦਵਾ ਆਹ ਬੂਹਾ ਖੋਲ੍ਹਿਆ ਤੇ ਇੱਧਰੋਂ ਸਾਰਾ ਹੀ ਆਹ ਬੂਹੇ ਬਾਵੇ ਤੋੜੇ ਆ, ਗੱਲਾ ਤੋੜਿਆ ਵਾ। ਗੱਲੇ 'ਚ ਪੈਸੇ ਹੈਗੇ ਉਹ ਲੈ ਗਏ ਆ, ਸੈਟੀ 'ਚ ਰੱਖੇ ਸੀ ਅੱਡ ਜਿਨ੍ਹਾਂ ਨੂੰ ਅੱਜ ਵਪਾਰੀਆਂ ਨੂੰ ਦੇਣੇ ਸੀ ਤੇ ਉੱਪਰ ਨਾਲ ਸਾਰੀ ਲੱਗੀ ਆ। ਤੇ ਉਹ ਅਸੀਂ ਪੈਸੇ ਰਾਤੀ ਅਲਮਾਰੀ ਵਾਲਿਆਂ ਨੂੰ ਕਿਹਾ ਪੰਜਾਹ ਹਜ਼ਾਰ ਲੈ ਜਾ, ਉਹਨੇ ਖੜੇ ਨਹੀਂ ਪੈਸੇ। ਹੁਣ ਪੈਸੇ ਜਿਹੜੇ ਦੇਣੇ ਲੈਣੇ ਸੀ ਉਹ ਰੱਖੇ ਸੀ, ਤਿੰਨ ਕੁ ਲੱਖ ਰੁਪਈਆ ਹੈਗਾ ਸੀ।
ਹਾਂਜੀ।
ਤਿੰਨ ਲੱਖ ਰੁਪਈਆ।
ਹੋਰ ਇਸ ਤੋਂ ਇਲਾਵਾ?
ਬਸ ਬਾਕੀ ਸਮਾਨ ਸਮੂਨ ਆ ਭਾਜੀ ਜਿਹੜਾ ਕੋਈ ਲੈ ਗਿਆ, ਹੁਣ ਇਹਨਾਂ ਦੀ ਕੋਈ ਪਤਾ ਤੇ ਲੱਗਣ ਨਹੀਂ ਡਿਆ ਹੁਣ।
ਸਮਾਨ ਕਿੰਨਾ ਕੁ ਗਾਇਬ ਹੋਇਆ?
ਸਮਾਨ ਆ ਵੇਖੋ ਨਾ ਪਿਆ ਵਾ, ਹੁਣ ਇਹਦੀ ਗਿਣਤੀ ਤੇ ਕੋਈ ਹੁੰਦੀ ਨਹੀਂ ਆ।
ਕਿਤੇ ਸ਼ੱਕ ਹੋਵੇ?
ਸ਼ੱਕ ਭਾਜੀ ਕੋਈ ਕੀ ਕਹੀਏ, ਜਾਂ ਤੇ ਕੋਈ ਭੇਤੀ ਆ ਜਿਹਨੇ ਸਾਡੀ ਜਿੱਥੇ ਪਤਾ ਵਾ ਸੈਟੀ ਦੇ ਵਿੱਚ ਪੈਸੇ ਪਏ ਆ, ਅਸੀਂ ਅੱਡ ਆਪਣੇ ਸੈਪਰੇਟ ਉੱਥੇ ਰੱਖੇ ਹੁੰਦੇ ਪੈਸੇ।
ਜਦੋਂ ਸਾਰੇ ਉਹ ਵੀ ਐਂ ਦੀ ਜਾਂਦੇ ਸੀ ਮਜ਼ਦੂਰ ਕਿ ਹੋਰ ਪਾਸੇ ਦੀ ਹੁੰਦੇ?
ਮਜ਼ਦੂਰ ਐਂ ਦੀ ਜਾਂਦੇ ਜੀ ਸਾਰੇ।
ਹੁਣ ਕੀ ਮੰਗ ਆ?
ਮੰਗ ਇਹੋ ਇਨਸਾਫ ਮਿਲਣਾ ਚਾਹੀਦਾ ਮਹਾਰਾਜ। ਅਸੀਂ ਆਪ ਅੱਗੇ ਗਰੀਬ ਆਦਮੀ ਆ, ਮਹਾਂ ਦੇ ਅੱਗੇ ਗੁਜ਼ਾਰਾ ਚੱਲਣ ਡਿਆ।
ਕਿਹਦੇ ਨਾਲ ਦੀ ਦੁਕਾਨ ਚੱਲਦੀ ਵੀ?
ਇਹ ਸਿਮਰਨ ਗਾਰਮੈਂਟ ਦੀ।
ਤੁਹਾਡਾ ਕੀ ਨਾਂ?
ਮੇਰਾ ਨਾਮ ਗੁਰਚਰਨ ਸਿੰਘ।
ਤੁਹਾਡੀ ਦੁਕਾਨ ਆਪਣੀ?
ਹਾਂਜੀ, ਆਪਣੀ ਆ।
ਸ਼ਿਕਾਇਤਾਂ ਆਈਆਂ ਹੋਈਆਂ ਥਾਣੇ ਵਿੱਚ ਤੇ ਹੁਣ ਤੱਕ ਪੁਲਿਸ ਵੱਲੋਂ ਕੀ ਕਾਰਵਾਈ ਕਾਰਵਾਈ ਕੀਤੀ ਗਈ, ਸਖਤੀ ਕਿੱਥੇ ਕੀਤੀ ਗਈ ਹੈ, ਕਿੰਨੀ ਲਗਾਤਾਰ ਚੋਰੀਆਂ ਹੋਈਆਂ ਤਰਨਤਾਰਨ 'ਚ?
ਪੁਲਿਸ ਵੱਲੋਂ ਜੀ ਗਸ਼ਤ ਵਧਾਈ ਗਈ ਆ, ਜੋ ਵੀ ਪੀਸੀਆਰ ਨਾਈਟ ਸਮੇਂ ਚੱਲਦੇ ਆ ਉਹਨਾਂ ਨੂੰ ਮਤਲਬ ਹਦਾਇਤ ਕੀਤੀ ਗਈ, ਉਹ ਚੱਕਰ ਮਾਰ ਰਹੇ ਆ ਤੇ ਗਸ਼ਤ ਵਧਾਈ ਗਈ।
ਇਹ ਚੋਰਾਂ ਦਾ ਪਤਾ ਲੱਗਾ ਕਿਸ ਹਿਸਾਬ ਨਾਲ ਕਿੱਥੋਂ ਆਈ ਚੋਰੀ, ਕਿੱਥੇ ਕਿੱਥੇ ਕਿਸ ਤਰ੍ਹਾਂ ਕਿਸ ਤਰ੍ਹਾਂ ਆਈ?
ਇਹ ਪਿੱਛੋਂ ਬੈਕ ਸਾਈਡ ਤੋਂ ਆਏ ਜੀ, ਸ਼ਟਰ ਵਗੈਰਾ ਤਾਂ ਨਹੀਂ ਟੁੱਟਾ, ਮਤਲਬ ਮੇਨ ਗਲੀ ਦੇ ਵਿੱਚੋਂ ਕੋਈ ਮਤਲਬ ਛੱਤਾਂ ਥਾਣੀ ਕਿਸੇ ਦੇ ਘਰ ਥਾਣੀ ਚਾਹੇ ਪਿੱਛੋਂ ਉਹ ਦੇਖ
ਅੱਛਾ।
ਰਾਤੀ ਦੋ ਵਜੇ।
ਰਹੇ ਆ, ਸੀਸੀਟੀਵੀ ਫੁਟੇਜ ਦੇਖ ਕੇ ਕਲੀਅਰ ਕਰਦੇ ਆ ਜੀ।
ਇੱਕ ਮਿੰਟ
ਲੋਕਾਂ ਵੱਲੋਂ ਕੀ ਦੱਸਿਆ ਗਿਆ, ਕਿੰਨੀਆਂ ਦੁਕਾਨਾਂ ਦੇ ਸਾਨੂੰ ਦੀ ਕੋਸ਼ਿਸ਼ ਕੀਤੀ ਜਾ ਰਹੀ?
ਇਹਨਾਂ ਦੇ ਹੀ ਸਿਮਰਨ ਗਾਰਮੈਂਟ ਤੇ ਆ ਲਵਲੀ ਮੀਟ ਸ਼ਾਪ ਤੇ ਹੀ ਆ, ਇਕੱਠੀ ਦੁਕਾਨ ਇੱਕੋ ਹੀ ਆ। ਮੀਟ ਸ਼ਾਪ ਦਾ ਤਾਂ ਨਹੀਂ ਕੁਛ ਗਿਆ ਉਹਦੇ ਤੇ, ਇਹ ਮਤਲਬ ਕੈਸ਼ ਆਂਦੇ ਆ।
ਕੋਈ ਸੀਸੀਟੀਵੀ ਕੈਮਰੇ ਦੀ ਕੋਈ ਆਈ ਹੋਈ ਫੁਟੇਜ?
ਇਹਨਾਂ ਦੇ ਦੇਖਦੇ ਆ ਜੀ, ਇਹਨਾਂ ਦੀ ਤਾਂ ਖੁਦ ਹੀ ਬੰਦ ਹੈ, ਮਤਲਬ ਆਫ ਕਰ ਜਾਂਦੇ ਆ। ਦੁਕਾਨ ਦੇ ਵਿੱਚ ਸੀਸੀਟੀਵੀ ਫੁਟੇਜ ਲੱਗੇ ਆ ਪਰ ਉਹ ਬੰਦ ਕਰ ਗਏ ਰਾਤ।
ਕੀ ਚੱਲਦੇ ਚੱਲਦੇ ਰਹਿਣੇ ਚਾਹੀਦੇ ਆ?
ਚੱਲਦੇ ਰਹਿਣੇ ਚਾਹੀਦੇ, ਤਾਂ ਹੀ ਫਿਰ ਸੁਖਾਲਾ ਹੋ ਜਾਂਦਾ ਜੀ ਮਤਲਬ।
ਓਕੇ।